ਪੰਜਾਬ ਸਰਕਾਰ ਮੁਰਦਾਬਾਦ। ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੋ।
ਸਾਥੀਓ,
ਪੱਕੇ ਕਰੋ, ਪੱਕੇ ਕਰੋ।
ਮੁਲਾਜ਼ਮ ਤੇ ਰਿਟਾਇਰੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਤੇ ਰਿਟਾਇਰ ਉਹ ਸਰਕਾਰ ਦੱਬੀ ਬੈਠੀ ਆ। ਤਿੰਨ ਡੀਏ ਦੀਆਂ ਕਿਸ਼ਤਾਂ ਲਾਗੂ ਹੋਣ ਤੇ ਰਹਿੰਦੀਆਂ ਨੇ। ਮਹਿੰਗਾਈ ਭੱਤੇ ਦਾ ਬਕਾਇਆ ਦੱਬੀ ਬੈਠੀ ਆ। ਕਿਆ
ਨਹੀਂ ਚਲੇਗੀ, ਨਹੀਂ ਚਲੇਗੀ।
ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਇਹ ਦੀਆਂ ਕਿਸ਼ਤਾਂ ਬਕਾਇਆ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ।
ਮੁਰਦਾਬਾਦ, ਮੁਰਦਾਬਾਦ। ਸਰਕਾਰਾਂ ਤੇ ਨਾ ਚੈੱਕ ਕਰੋ, ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੇ ਨਾ ਚੈੱਕ ਕਰੋ,
ਆਪਣੀ ਰਾਖੀ ਆਪ ਕਰੋ।
ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਨਾਬਾ ਦੇ
ਹੁਣ ਜ਼ੋਰ ਜਮਾ ਕੇ ਦੇਖਾਂਗੇ।
ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਅੱਜ ਸਰਕਾਰ ਦੇ ਖਿਲਾਫ, ਇੱਕ ਮਿੰਟ ਯਾਰ ਧਿਆਨ।
ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮਰ
ਹੈ। ਲਗਾਤਾਰ ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਆ। ਮੇਰਾ ਖਜ਼ਾਨਾ ਭਰਿਆ ਹੋਇਆ, ਸਾਡੇ ਕੋਲ ਪੈਸਾ ਬਹੁਤ ਆ। ਜਿਹੜਾ ਇੱਥੇ ਦਾ ਵਿੱਤ ਮੰਤਰੀ ਆ, ਜਿਹੜਾ ਲੋਕਾਂ ਨੂੰ ਐਵੇਂ ਪਾਗਲ ਬਣਾਉਂਦਾ ਫਿਰਦਾ। ਜਦੋਂ ਕਾਂਗਰਸ ਦਾ ਰਾਤ ਹੀ ਜਿਹੜੀ ਚਿੱਠੀ ਲੈ ਕੇ ਗਿਆ ਸੀਗੇ, ਦੋ ਨਾਟ ਸਾਰਿਆਂ ਤੇ ਲਾਗੂ ਕੀਤਾ ਜਾਵੇ ਸੋਲਾਂ ਤੋਂ ਪਹਿਲੇ ਵਾਲਿਆਂ ਤੇ, ਪਰ ਅੱਜ ਇੱਥੇ ਦਾ ਵਿੱਤ ਮੰਤਰੀ ਚੀਮਾ ਸੁੱਤਾ ਪਿਆ, ਦੋ ਨਾਟ ਨਹੀਂ ਦੇ ਰਿਹਾ, ਜਦ ਕਿ ਪੇ ਕਮਿਸ਼ਨ ਦੀ ਰਿਪੋਰਟ ਹੈ ਵੀ ਦੋ ਨਾਟ ਸਾਰਿਆਂ ਨੂੰ ਦੇਣਾ। ਇੱਥੇ ਨਵੇਂ ਫਾਰਮੂਲੇ ਲਾਗੂ ਕੀਤੇ ਗਏ ਨੇ ਸਰਕਾਰ ਵੱਲੋਂ। ਇਹ ਸਰਕਾਰ ਲੋਕਾਂ ਦੀ ਪਰਖ ਨਾ ਕਰੇ। ਲੋਕਾਂ ਨੇ ਬੜੇ ਘੋਲ ਲੜੇ ਨੇ। ਇੱਥੇ ਸੁਖਬੀਰ ਬਾਦਲ ਵੀ ਜਿਹੜਾ ਕਿਹਾ ਸੀ ਪੱਚੀ ਸਾਲ ਰਾਜ ਕਰਨਾ, ਲੋਕਾਂ ਨੇ ਉਹ ਵੀ ਖੰਗਣ ਨਹੀਂ ਦਿੱਤਾ ਹੈਗਾ ਮੁੜ ਕੇ। ਜਿਹੜਾ ਕੈਪਟਨ ਕਿਹਾ ਸੀ ਮੈਂ ਲੋਕਾਂ ਦੇ ਰਾਜ ਕਰਨਾ, ਅੱਜ ਕੈਪਟਨ ਦਾ ਪਤਾ ਨਹੀਂ ਕਿੱਥੇ। ਸਾਡੇ ਵਧੀਆ ਗੱਲ ਹੈ, ਅਸੀਂ ਧੰਨਵਾਦ ਕਰਦੇ ਇਹਨਾਂ ਦਾ, ਪੁਲਿਸ ਵਾਲੇ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨੇ ਪਹਿਲਾਂ ਵੀ ਸਾਡਾ ਮੰਗ ਪੱਤਰ ਸਹੀ ਨੇ ਵੀ ਦਵਾਇਆ, ਅੱਜ ਵੀ ਦਵਾਇਆ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਹ ਦੀ ਲੋੜ ਆ, ਅੱਜ ਕਿੰਨਾ ਰੁਪਈਆ ਦੱਬੀ ਬੈਠਾ, ਜਿਹੜਾ ਲਗਭਗ ਪੰਦਰਾਂ ਹਜ਼ਾਰ ਕਰੋੜ ਰੁਪਈਆ ਮੁਲਾਜ਼ਮਾਂ ਤੇ ਰਿਟਾਇਰੀ ਦਾ ਦੱਬੀ ਬੈਠਾ। ਇਹ ਵੀ ਇਹਦੀਆਂ ਬਗਾਇਆ ਕਿਸ ਤਰ੍ਹਾਂ ਦੱਬੀ ਬੈਠਾ? ਅਤੇ ਜ਼ਿੰਦਗੀ ਦੇ ਵਿੱਚ ਸੁਣਿਆ ਸੀ ਵੀ ਕਿਸੇ ਦੀਆਂ ਤਿੰਨ ਡੀਏ ਦੀਆਂ।
ਕੀ ਮੰਗਾਂ ਤੁਹਾਡੀਆਂ? ਅੱਜ ਦਾ ਕੀ ਪ੍ਰੋਗਰਾਮ ਸੀ?
ਦੇਖੋ, ਅੱਜ ਦੀਆਂ ਤੁਸੀਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਅਸੀਂ ਪੈਨਸ਼ਨ ਤੇ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਤੱਕ ਦੀ ਆਵਾਜ਼ ਪਹੁੰਚਾਉਣ ਲਈ ਇਹ ਜਿਹੜੀ ਅੱਜ ਅਸੀਂ ਰੋਸ ਮਾਰਚ ਕੀਤਾ, ਰੋਸ ਧਰਨਾ ਦਿੱਤਾ, ਜਿਹਦੇ ਵਿੱਚ ਮੁੱਖ ਮੰਗਾਂ ਨੇ ਵੀ ਸਾਡੇ ਜਿਹੜੇ ਪੈਨਸ਼ਨਰ ਆ, ਉਹਨਾਂ ਦੀਆਂ ਜਿਹੜੀਆਂ ਇਕੱਤੀ ਬਾਰਾਂ ਪੰਜ ਤੋਂ ਪਹਿਲਾਂ ਦੀਆਂ ਪੈਨਸ਼ਨਾਂ ਨੇ ਦੋ ਪੁਆਇੰਟ ਉਣਾਹਠ ਨਾਲ ਸੋਧੀਆਂ ਜਾਣ, ਕਿਉਂਕਿ ਜੋ ਪੇ ਕਮਿਸ਼ਨ ਨੇ ਜੋ ਸਿਫਾਰਸ਼ਾਂ ਕੀਤੀਆਂ ਉਹ ਲਾਗੂ ਨਹੀਂ ਕੀਤੀਆਂ ਜਾ ਰਹੀਆਂ। ਇਹ ਨਾਲ ਨਾਲ ਪੈਨਸ਼ਨਾਂ ਦਾ ਬਕਾਇਆ ਖੜਾ, ਡੀਏ ਦਾ ਬਕਾਇਆ ਖੜਾ। ਡੀਏ ਦਾ ਲਗਭਗ ਦੋ ਸੌ ਚੌਂਤੀ ਮਹੀਨੇ ਦਾ ਬਕਾਇਆ ਮੁਲਾਜ਼ਮਾਂ ਦਾ ਸਰਕਾਰ ਵੱਲ ਪੈਣਗਾ, ਚਾਹੇ ਉਹ ਪਿੱਛੇ ਕਾਂਗਰਸ ਦੀ ਸਰਕਾਰ ਸੀ, ਚਾਹੇ ਇਹ ਮੌਜੂਦਾ ਸਰਕਾਰ ਆ। ਇਸ ਕਰਕੇ ਲਗਾਤਾਰ ਮੁਲਾਜ਼ਮ।
ਪ੍ਰੋਗਰਾਮ ਸੀਗਾ ਪੁਰਾਣੀ ਦਾਣਾ ਮੰਡੀ ਦੇ ਵਿੱਚ, ਲਗਭਗ ਪੰਦਰਾਂ ਜਥੇਬੰਦੀਆਂ ਦੇ ਜਿਹੜੇ ਨੁਮਾਇੰਦੇ ਸੀ, ਲੀਡਰ, ਉਹਦੇ ਵਿੱਚ ਸ਼ਾਮਲ ਹੋਏ, ਜਿਹਦੇ ਵਿੱਚ ਉੱਥੇ ਇੱਕ ਰੈਲੀ ਕੀਤੀ ਤੇ ਸਾਰੇ ਸ਼ਹਿਰ ਵਿੱਚ ਇੱਕ ਭਰਵਾਂ ਰੋਸ ਮਾਰਚ ਕੀਤਾ ਗਿਆ, ਜਿਸ ਦੇ ਵਿੱਚ ਦੁਕਾਨਦਾਰਾਂ ਦੇ ਨੇ ਵੀ ਸਾਡਾ ਸਾਥ ਦਿੱਤਾ ਤੇ ਹੋਰ ਸਮਾਜਿਕ ਜਥੇਬੰਦੀਆਂ ਨੇ ਵੀ ਸਾਡਾ ਸਾਥ ਦਿੱਤਾ। ਮੁਲਾਜ਼ਮਾਂ ਦੀਆਂ ਤੇ ਪੈਨਸ਼ਨਾਂ ਦੀਆਂ ਸਾਂਝੀਆਂ ਮੰਗਾਂ ਨੇ, ਜਿਹਦੇ ਵਿੱਚ ਮੇਨ ਡੀਏ ਦੋ ਪੁਆਇੰਟ ਉਣਾਹਠ ਦਾ ਫੈਕਟਰ ਲਾਗੂ ਕਰਨਾ, ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਨੀ। ਜੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਨਹੀਂ ਕਰਦੀ ਤਾਂ ਜਿਹੜੇ ਪੈਨਸ਼ਨ ਬੈਠੇ ਨੇ ਤਾਂ ਉਹਨਾਂ ਤੇ ਵੀ ਕੁਹਾੜਾ ਸਰਕਾਰ ਚਲਾ ਸਕਦੀ ਆ। ਉਸ ਤੇ ਪਹਿਰਾ ਦੇਣ ਲਈ ਸਾਰੀਆਂ ਅੱਜ ਜਥੇਬੰਦੀਆਂ ਨੇ ਇਕੱਠੇ ਹੋ ਕੇ ਸਰਕਾਰ ਦੇ ਵਿਰੁੱਧ ਮੁਜ਼ਾਹਰਾ ਕੀਤਾ। ਇਹ ਸਰਕਾਰ ਨੇ ਜਦੋਂ ਦੀ ਬਣੀ ਆ ਮੁਲਾਜ਼ਮਾਂ ਦੀ ਇੱਕ ਵੀ ਮੰਗ ਨਹੀਂ ਮੰਨੀ। ਸਾਡੀਆਂ ਕਿਸ਼ਤਾਂ ਜਿਹੜੀਆਂ ਉਹ ਡਿਊ ਨੇ। ਹਰ ਵਾਰੀ ਜਦੋਂ ਇਲੈਕਸ਼ਨਾਂ ਤੋਂ ਪਹਿਲਾਂ ਤੇ ਦੀਵਾਲੀ ਤੇ ਹਰ ਸਰਕਾਰ ਡੀਏ ਦੀ ਕਿਸ਼ਤ ਦਿੰਦੀ ਸੀ, ਪਰ ਇਸ ਨੇ ਉਹ ਵੀ ਨਹੀਂ ਦਿੱਤੀ। ਇਸ ਲਈ ਅਸੀਂ ਬਹੁਤ
ਮਾਸਟਰ ਮਛਵਾੜਾ ਸਾਡਾ ਦਸ ਸਾਲ ਬਾਅਦ ਪੇ ਕਮਿਸ਼ਨ ਬੈਠਦਾ ਹੈ।
ਜੀ।
ਇਸ ਵਾਰੀ ਦੋ ਹਜ਼ਾਰ ਛੇ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਬੈਠਾ ਸੀ। ਉਹਨੇ ਕੁਝ ਸਿਫਾਰਸ਼ਾਂ ਕੀਤੀਆਂ ਸੀ ਕਿ ਮੁਲਾਜ਼ਮਾਂ ਤੇ ਪੈਨਸ਼ਨਾਂ ਦੀਆਂ ਜਿਹੜੀਆਂ ਪੈਨਸ਼ਨਸ ਨੇ, ਉਹ ਦੋ ਪੁਆਇੰਟ ਉਣਾਹਠ ਨਾਲ ਸੋਧੀਆਂ ਜਾਣਗੀਆਂ। ਸਰਕਾਰ ਨੇ ਵਿਰੋਧੀ ਧਿਰ 'ਚ ਰਹਿੰਦਿਆਂ ਹੋਇਆਂ ਇਸ ਦੀ ਹਮਾਇਤ ਕੀਤੀ ਸੀ ਤੇ ਕਿਹਾ ਸੀ ਕਿ ਇਸ ਨੂੰ ਅਸੀਂ ਲਾਗੂ ਕਰਾਂਗੇ। ਮੁਲਾਜ਼ਮਾਂ ਤੇ ਪੈਨਸ਼ਨਾਂ ਨੇ ਇਹਨਾਂ ਦੀ ਰੱਜ ਕੇ ਮਦਦ ਕੀਤੀ, ਪਰ ਇਹਨਾਂ ਨੇ ਉਹ ਤਾਂ ਕੀ ਦੇਣਾ ਸੀ, ਡੀਏ ਵੀ ਡਬਲ।
ਦਿੱਤਾ ਹੈਗਾ।
ਪਹਿਲਾਂ ਤਾਂ ਮੈਂ ਅੱਜ ਤੁਹਾਡਾ ਧੰਨਵਾਦ ਕਰਦਾ ਵੀ ਜਿਹੜੇ ਸਾਡੇ ਨੌਜਵਾਨਾਂ ਤੇ ਹੋਰ ਸਾਥੀ ਲੈਣ ਆਏ ਨੇ, ਵੀ ਤੁਸੀਂ ਸਾਡੀ ਆਵਾਜ਼ ਹੈ ਜਿਹੜੀ ਤੱਕ ਪਹੁੰਚਾਉਣੀ ਹੈ, ਤੁਹਾਡਾ ਧੰਨਵਾਦ। ਅੱਜ ਅਸੀਂ ਜਿਹੜੀਆਂ ਸਾਡੀਆਂ ਮੰਗਾਂ ਸਰਕਾਰ ਵੱਲ, ਇੱਕ ਤਾਂ ਸਾਡਾ ਸਾਢੇ ਪੰਜ ਸਾਲ ਦਾ ਜਿਹੜਾ ਸਾਡਾ ਸਕੇਲਾਂ ਦਾ ਬਕਾਇਆ, ਉਹ ਅਸੀਂ ਅਜੇ ਤੱਕ ਸਰਕਾਰ ਨੇ ਦਿੱਤਾ ਨਹੀਂ ਹੈਗਾ, ਜਿਹੜਾ ਕਿ ਲਗਭਗ ਪੈਂਹਠ ਸਾਢੇ ਪੰਜ ਸਾਲ ਦਾ ਬਕਾਇਆ ਉਹ ਦੇਣਾ। ਇੱਕ ਮਹਿੰਗਾਈ ਭੱਤੇ ਦੀਆਂ ਕਿਸ਼ਤਾਂ ਤਿੰਨ ਡਿਊ ਹੋ ਗਈਆਂ ਸਾਡੀਆਂ, ਜਦ ਕਿ ਸਾਰਾ ਹਰਿਆਣਾ, ਯੂਪੀ, ਸਾਰਾ ਹਰਿਆ- ਹਿਮਾਚਲ ਦਾ ਸਾਰੇ ਦੇ ਚੁੱਕੇ ਨੇ, ਪਰ ਪੰਜਾਬ ਸਰਕਾਰ ਨੇ ਸਾਡਾ ਬਾਰਾਂ ਪਰਸੈਂਟ ਡੀ ਦਾ ਬਕਾਇਆ ਦੱਬੀ ਬੈਠਾ। ਤੀਜਾ ਹੈਗਾ ਵੀ ਜਿਹੜੀ ਪੈਨਸ਼ਨ, ਪੁਰਾਣੀ ਪੈਨਸ਼ਨ ਆ, ਉਹ ਬਹਾਲ ਕੀਤੀ ਜਾਵੇ ਕਿਉਂ ਸਮੁੱਚੇ ਨਾਲ। ਬਾਕੀ ਜਿਹੜੇ ਡੇਲੀ ਵੇਜ ਕਾਮੇ ਨੇ ਅਤੇ ਵਰਚਾਰਜ ਕਾਮੇ ਨੇ, ਅਤੇ ਉਹਨਾਂ ਨੂੰ ਪੱਕੇ ਦੇ ਕੀਤਾ ਜਾਵੇ ਅਤੇ ਉਹਨਾਂ ਨੂੰ ਤਨਖਾਹਾਂ ਪੂਰੀਆਂ ਦਿੱਤੀਆਂ ਜਾਣ। ਇਸ ਮੰਗਾਂ ਨੂੰ ਲੈ ਕੇ ਅਸੀਂ ਸਰਕਾਰ ਦੇ ਖਿਲਾਫ ਅੱਜ ਅਸੀਂ ਵੱਖ ਵੱਖ ਜਥੇਬੰਦੀਆਂ ਵੱਲੋਂ ਇੱਕ ਰੋਸ ਮਾਰਚ ਕੀਤਾ। ਇੱਕ ਸਰਕਾਰ ਨੂੰ ਸੁਣਾਉਣੀ ਕਰਨ ਆਇਆ ਸੀ ਵੀ ਸਰਕਾਰ ਦੇ ਕੰਧ 'ਤੇ ਲਿਖਿਆ ਪੜ੍ਹ ਲਵੇ, ਜਿਹੜਾ ਸਾਡਾ ਲੋਕਾਂ ਦਾ ਇੰਨਾ ਪੈਸਾ ਦੱਬੀ ਬੈਠਾ ਹੈਗਾ ਨਾ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰਦਾ। ਇਸ ਤਰ੍ਹਾਂ ਮੁੱਖ ਮੰਤਰੀ ਮੇਰੇ ਕੋਲ ਪੈਸਾ ਬਹੁਤ ਆ, ਮੇਰਾ ਖਜ਼ਾਨਾ ਭਰਿਆ ਹੋਇਆ, ਵੀ ਸਾਢੇ ਪੰਜ ਸਾਲ ਸਾਡਾ ਬਕਾਇਆ ਕਿਉਂ ਦੱਬੀ ਬੈਠਾ ਹੈ? ਅੱਜ ਡੀ ਏ ਦੀਆਂ ਪਈ ਜਿਹੜਾ ਮਹਿੰਗਾਈ ਭੱਤਾ ਸਾਡਾ ਵਧਿਆ, ਉਹ ਵੱਧ ਮਹਿੰਗਾਈ ਦੇ ਅਸੂਲਾਂ ਮੁਤਾਬਕ ਮਹਿੰਗਾਈ ਭੱਤਾ ਸਾਨੂੰ ਦੇਣਾ ਚਾਹੀਦਾ, ਪਰ ਇਹਨੇ ਉਹ ਸਾਡਾ ਦਿੱਤੇ, ਉਹਦੇ ਖਿਲਾਫ ਅਸੀਂ ਲੜਾਈ ਦਿੱਤੀ ਆ। ਜੇ ਨਾ ਦਿੱਤਾ ਆਉਣ ਵਾਲੇ ਸਮੇਂ ਵਿੱਚ ਇਹ ਲੜਾਈ ਹੋਰ ਤੇਜ਼।
ਇਸ ਦੇ ਨਾਲ ਹੀ ਸਾਡੇ ਨਾਲ ਅ, ਮੇਘ ਸਿੰਘ ਜਵੰਦਾ ਸਾਡੇ ਨਾਲ ਹੈ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਉਹਨਾਂ ਦਾ ਰੋਸ ਮਾਰਚ ਦਾ, ਉਹ ਉਹਦੇ ਵਿੱਚ ਉਹਨਾਂ ਦੀ ਕੀ ਮੰਗਾਂ ਨੇ।
ਸਾਡੀਆਂ ਪੈਨਸ਼ਨਰ ਤੇ ਮੁਲਾਜ਼ਮ ਦੀਆਂ ਸਾਂਝੀਆਂ ਮੰਗਾਂ ਜਿਹੜੀਆਂ ਨੇ, ਉਹਨਾਂ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ, ਠੇਕਾ ਮੁਲਾਜ਼ਮ ਨੇ, ਜਿਹੜੇ ਵੀਹ ਵੀਹ ਸਾਲ, ਤੇਈ ਤੇਈ ਸਾਲ, ਪੱਚੀ ਪੱਚੀ ਸਾਲ ਤੋਂ ਕੱਚੇ ਬੈਠੇ ਨੇ, ਉਹ ਸਿਰਫ ਡੀਸੀ ਰੇਟ ਤੇ ਤਨਖਾਹ ਲੈ ਰਹੇ ਨੇ। ਉਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਸਰਕਾਰ ਪੱਕੇ ਕਰੇ ਉਹਨਾਂ ਨਾਲ।
ਕੀ ਨਾਂ ਜੀ?
ਹਰਜੀਤ ਕੌਰ ਜੀ।
ਆਇਆ ਤੁਸੀਂ ਰੋਸ ਮਾਰਚ ਕੀਤਾ, ਰੈਲੀ ਕੱਢੀ ਆਈ ਅੱਜ, ਕਿਸ ਵਾਸਤੇ ਕੱਢੀ ਆਈ?
ਹਾਂਜੀ। ਇਹ ਸਰਕਾਰ, ਇਹ ਸਾਡੇ ਸਾਰੇ ਹੀ ਮੁਲਾਜ਼ਮ ਸਮਰਾਲਾ ਦੇ ਇਕੱਠੇ ਸੀਗੇ ਲੋਕਲ, ਜਿਵੇਂ ਪੁਰਾਣੀ ਪੈਨਸ਼ਨ ਸਕੀਮ ਦੇ ਲਈ ਆ, ਵੱਖ-ਵੱਖ ਵਿਭਾਗਾਂ ਦੀਆਂ ਜਿਹੜੀਆਂ ਜੋ ਪ੍ਰੋਬਲਮਾਂ ਨੇ, ਮੁਸ਼ਕਲਾਂ ਨੇ ਸਰਕਾਰ ਦੀ, ਇਹ ਤੇ ਸਾਡੇ ਜਿਹੜੇ ਅਸੀਂ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਅਸੀਂ ਕੱਚੇ ਮੁਲਾਜ਼ਮ ਆ, ਜੰਗਲਾਤ ਵਿਭਾਗ ਵਿੱਚ ਲੱਗੇ ਹਾਂ। ਸਾਨੂੰ ਪੱਚੀ ਪੱਚੀ ਸਾਲ ਹੋ ਗਏ ਨੇ ਵਿਭਾਗ ਵਿੱਚ ਕੰਮ ਕਰਦਿਆਂ ਨੂੰ। ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਸੋਲਾਂ ਮਈ ਦੋ ਹਜ਼ਾਰ ਤੇਈ ਨੂੰ ਇੱਕ ਨੋਟੀਫਿਕੇਸ਼ਨ ਕੱਢਿਆ ਸੀਗਾ ਕਿ ਜਿਹੜੇ ਕੱਚੇ ਮੁਲਾਜ਼ਮ ਨੇ ਉਹਨਾਂ ਨੂੰ ਰੈਗੂਲਰ ਕੀਤਾ ਜਾਏਗਾ। ਪਰ ਬੜੀ ਅਫਸੋਸ ਦੀ ਗੱਲ ਆ ਕਿ ਅੱਜ ਸੋਲਾਂ ਮਈ ਦੋ ਹਜ਼ਾਰ ਚੌਵੀ ਤੋਂ ਵੀ ਅੱਗੇ ਦਿਨ ਟੱਪ ਗਏ ਨੇ ਤੇ ਅੱਜ ਬਾਈ ਮਈ ਹੋ ਗਈ ਹੈ, ਤੇ ਪਰ ਪੰਜਾਬ ਸਰਕਾਰ ਨੇ ਉਸ ਨੋਟੀਫਿਕੇਸ਼ਨ ਦੇ ਆਧਾਰ ਤੇ ਸਾਨੂੰ ਅਜੇ ਵੀ ਕਿਸੇ ਵੀ ਮੁਲਾਜ਼ਮ ਨੂੰ ਰੈਗੂਲਰ ਨਹੀਂ ਕੀਤਾ। ਸਾਡੀ ਇਸ ਸੰਘਰਸ਼ ਦੇ ਤਹਿਤ ਸਰਕਾਰ ਤੱਕ, ਪੰਜਾਬ ਸਰਕਾਰ ਤੱਕ ਅਪੀਲ ਆ ਕਿ ਸਾਨੂੰ ਇਹ ਗੁੰਮਰਾਹ ਨਾ ਕੀਤਾ ਜਾਵੇ, ਸਾਡੇ ਨਾਲ ਧੋਖਾਧੜੀ ਨਾ ਕੀਤੀ ਜਾਵੇ। ਸਾਡੀਆਂ ਵੋਟਾਂ ਵੀ ਲੈਂਦੇ ਨੇ, ਸਾਰਾ ਕੁਝ ਕਰਦੇ ਨੇ, ਤੇ ਸਾਨੂੰ ਕੱਚੇ ਮੁਲਾਜ਼ਮਾਂ ਨੂੰ ਤਿੰਨ ਸਾਲ ਦੀ ਪਾਲਿਸੀ ਦੇ ਨੂੰ ਰੈਗੂਲਰ ਕੀਤਾ ਜਾਵੇ। ਤੇ ਜਿਹੜੀ ਸੋਲਾਂ ਇਹਨਾਂ ਨੇ ਸੋਲਾਂ ਮਈ ਦੋ ਹਜ਼ਾਰ ਤੇਈ ਦੀ ਪਾਲਿਸੀ ਕੀਤੀ ਸੀਗੀ, ਉਹਨੂੰ ਰੱਦ ਕਰਦੇ ਹੋਏ ਸੋਲਾਂ ਤਿੰਨ ਸਾਲਾਂ ਦੀ ਪਾਲਿਸੀ ਨੂੰ ਰੈਗੂਲਰ ਦੇ ਆਧਾਰ ਤੇ ਕਰਦੇ ਹੋਏ ਤਿੰਨ ਸਾਲ ਦੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ। ਸਾਨੂੰ ਦਸ ਹਜ਼ਾਰ ਰੁਪਇਆ ਤਨਖਾਹ ਮਿਲਦੀ, ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ।